ਹੁਣ ਜੇ ਹਰ ਇੱਕ ਕੰਮ ਪੈਸੇ ਨਾਲ ਹੀ ਹੋਣਾ, ਆਤਮਾ ਕਿੱਥੇ ਚਲ ਗਈ ਸਾਡੀ? ਆਤਮਾ ਜਿੱਥੋਂ ਬਾਣੀ ਗਾਉਣੀ ਸੀ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਕਿੱਥੇ ਚਲ ਗਈ? ਹੈ ਕਿਤੇ ਲਾਗੇ ਛਾਗੇ? ਨਾ। ਬਿਜ਼ਨਸ, ਬਾਣੀ ਨੂੰ ਬਿਜ਼ਨਸ ਬਣਾ ਲਿਆ। ਪਹਿਲਾਂ ਇਹਨੂੰ ਬਿਜ਼ਨਸ, ਧਿਆਨ ਨਾਲ ਸੁਣਿਓ, ਪਹਿਲਾਂ ਇਹਨੂੰ ਬਿਜ਼ਨਸ, ਇਹੋ ਹੀ ਬਾਣੀ ਕੁਰਾਨ 'ਚ ਵੀ ਬਾਣੀ ਆ, ਰਮਾਇਣ 'ਚ ਵੀ ਬਾਣੀ ਆ, ਗੀਤਾ 'ਚ ਵੀ ਬਾਣੀ ਆ, ਹਰ ਜਗ੍ਹਾ ਬਾਣੀ ਆ, ਵੇਦਾਂ 'ਚ ਵੀ ਬਾਣੀ ਆ, ਹਰ ਜਗ੍ਹਾ ਬਾਣੀ ਆ, ਹਰ ਗ੍ਰੰਥ ਦੇ ਵਿੱਚ ਬਾਣੀ ਆ। ਪਰ ਜਦੋਂ ਉਹਦਾ ਬਿਜ਼ਨਸ ਕੀਤਾ ਜਾਂਦਾ, ਫਿਰ ਉਹ ਬਾਣੀ ਨਹੀਂ ਰਹਿੰਦੀ, ਫਿਰ ਉਹ ਵਪਾਰ ਬਣ ਜਾਂਦਾ। ਧੰਦਾ ਕਰ ਕਰ ਜਨਮ ਗਵਾਏ, ਧੰਦਿਆਂ ਦੇ ਵਿੱਚ ਪੈ ਕੇ ਬਾਣੀ ਨੂੰ ਧੰਦਾ ਬਣਾ ਕੇ ਫਿਰ ਜਨਮ ਕੂੜੀ ਆਏ ਕੂੜੀ ਜਾਏ। ਬਹੁਤ ਜਨਮ, ਗੁਰੂ ਸਾਹਿਬ ਸਮਝਾਉਣਾ ਕਰਦੇ ਨੇ, ਬਹੁਤ ਜਨਮ, ਹੁਣ ਤਾਂ ਬੰਦੇ ਬਣ ਜਾਓ। ਬਿਸਰੇ ਤੇ ਮਾਧੋ ਹੈ ਜਨਮ ਤੁਮਾਰੇ ਲੇਖੇ, ਹੁਣੀ ਬੰਦੇ ਬਣ ਜਾਓ, ਹੁਣੀ ਲੇਖੇ ਲਾ ਲਓ ਇਹਨੂੰ। ਸ਼ਰੇਆਮ ਤੁਹਾਡੀਆਂ ਧੀਆਂ ਭੈਣਾਂ ਬਲਾਤਕਾਰ ਹੋ ਰਹੇ ਆ, ਸ਼ਰੇਆਮ ਭਾਰਤ ਦੀਆਂ ਧੀਆਂ ਭੈਣਾਂ ਦੇ ਜਲੂਸ ਕੱਢੇ ਜਾ ਰਹੇ ਆ, ਸੜਕਾਂ ਦੇ ਉੱਤੇ ਨੰਗੀਆਂ ਭਜਾਈਆਂ ਜਾ ਰਹੀਆਂ। ਸ਼ਰਮ ਹੋਣੀ ਚਾਹੀਦੀ ਸਾਨੂੰ ਕੋਈ। ਸੁਣੋ ਧਿਆਨ ਨਾਲ ਅੱਗੇ ਕੀ ਕਹਿੰਦੇ ਗੁਰੂ ਸਾਹਿਬ, ਯਾਦ ਦਿਮਾਗ 'ਚ ਰੱਖਿਆ ਕਰੋ, ਇਹ ਗੱਲਾਂ ਜ਼ਰੂਰੀ ਆ। ਅੱਗੇ ਕਹਿੰਦੇ ਨੇ ਗੁਰੂ ਸਾਹਿਬ, ਪੂਰੇ ਨਾ ਕੋ ਸੁਣੇ, ਨਾ ਕੋ ਸੁਣੇ ਨਾ ਮਨ ਵਸਾਏ, ਮਾਇਆ ਕਾਰਨ, ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਹੇ ਆ, ਮਾਇਆ ਕਾਰਨ ਪੜ ਬੰਧ ਨਾਚੈ ਦੂਜੇ ਭਾਏ। ਗੁਰੂ ਸਾਹਿਬ ਕਹਿੰਦੇ ਆ ਵੀ ਮਾਇਆ ਕਾਰਨ, ਮਾਇਆ ਕਾਰਨ ਇਹ ਲੋਕ ਜੋ ਸੱਚ ਆ ਉਹਨੂੰ ਨਹੀਂ ਸੁਣਾਉਂਦੇ। ਕੀ ਸੁਣਾਉਂਦੇ ਨੇ? ਨਾਚੇ ਨੱਚਦੇ ਨੇ ਮਾਇਆ ਕਾਰਨ। ਕਦੀ ਤਬਲਾ ਚੱਕ ਕੇ ਉਧਰ ਜਾਂਦੇ ਆ, ਕਦੀ ਤਬਲਾ ਚੱਕ ਕੇ ਉਹ ਜਾਂਦੇ ਆ, ਕਦੀ ਰੌਲਾ ਲਾਉਣ ਜਾਂਦੇ ਆ, ਕਦੀ 12,000 ਲੈ ਕੇ ਕਿਸੇ ਦੇ ਘਰ ਅਖੰਡ ਪਾਠ ਕਰਾਉਣ ਜਾਂਦੇ ਆ, ਕਦੀ ਕੁਛ ਕਰਦੇ ਆ। ਸੇਮ ਟੂ ਸੇਮ ਕਹਿ ਲਓ, ਸੇਮ ਸਾਰਾ ਸਿਸਟਮ, ਸਾਰਾ ਉਹ ਜਾਣੀ ਕਿ ਜੋ ਕੁਝ ਵੀ ਹੋ ਰਿਹਾ ਸੀ ਪਹਿਲਾਂ, ਉਹੀ ਹੀ ਕੰਮ ਦੁਬਾਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਇਹਨਾਂ ਲੋਕਾਂ ਨੇ ਕਰ ਦਿੱਤਾ। ਮਾਇਆ ਕਾਰਨ ਪੜ੍ਹੇ, ਮਾਇਆ ਕਾਰਨ ਇਹ ਪੜ੍ਹਦਾ, ਬੰਧ ਨਾਚੇ, ਦੂਜੇ ਭਾਏ ਦੁੱਖ ਪਾਵਣਿਆ। ਹੁਣ ਦੁੱਖ ਕਿਹਨਾਂ ਨੂੰ ਹੋਇਆ? ਦੁੱਖ ਕਿਹਨਾਂ ਨੂੰ ਪ੍ਰੋਬਲਮ ਆ ਰਹੀ ਆ? ਇਹਨਾਂ ਨੂੰ ਤਾਂ ਨੋਟਾਂ ਨੋਟ ਛਾਪ ਲਏ, ਆਪਣੀ ਜ਼ਿੰਦਗੀ ਆਰਾਮ ਨਾਲ ਸਵਰਗ 'ਚ ਕੱਟਦੇ ਆ। ਇਹਨਾਂ ਨੂੰ ਕੋਈ ਫਿਕਰ ਨਹੀਂ, ਨਾ ਇਹਨਾਂ ਨੂੰ ਖਾਣ ਦਾ ਫਿਕਰ, ਨਾ ਇਹਨਾਂ ਨੂੰ ਪਹਿਨਣ ਦਾ ਫਿਕਰ, ਨਾ ਇਹਨਾਂ ਨੂੰ ਆਪਣੇ ਨਿਆਣਿਆਂ ਦਾ ਫਿਕਰ, ਕਿਉਂਕਿ ਅੰਨ੍ਹੇ ਪੈਸੇ ਜਾ ਰਹੇ ਆ। ਆਪਣੇ ਪੁੱਤਰਾਂ ਲਈ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨਾਂ ਸੀ ਸਾਰੀਆਂ, ਹੌਲੀ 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 ਕਰਾ ਰਹੇ ਆ।
ਕਿਉਂ ਕਰਾ ਰਹੇ ਆ? ਕਿਉਂਕਿ ਅਸੀਂ ਕੌਣ ਆ? ਅਸੀਂ ਵੀ ਇਸ ਧਰਤੀ ਤੇ ਰਹਿਣ ਵਾਲੇ ਆ, ਪਰ ਅਸੀਂ ਆਪਣੀ ਜ਼ਿੰਮੇਵਾਰੀ ਛੱਡ ਦਿੱਤੀ। ਜਿਹੜਾ ਫਿਰ ਵਪਾਰੀ ਸੀ, ਉਹ ਭਾਰਾ ਪੈ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜ਼ਿੰਮੇਵਾਰੀ ਨਹੀਂ ਛੱਡੀ। ਉਹ ਕਹਿੰਦੇ ਆ, ਘਟ ਅਬ ਘਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਮਈਆ ਸਿੱਖ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਕੋ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ, ਹੋ ਵਣਜਾਰੋ ਰਾਮ ਕੋ ਸਹਿਜ ਕਰੋ ਵਪਾਰ। ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਜੇ ਸੰਸਾਰ ਦੇ ਲੋਕ ਬਿਖ ਪੈਦਾ ਕਰਦੇ ਨੇ, ਮੇਰਾ ਤਾਂ ਭਾਈ ਵਪਾਰ ਆਹ ਆ। ਚੂਹੜੇ ਚਮਾਰਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਛੱਡ ਦਿੱਤੀਆਂ ਤੇ ਨਾਰਮਲ ਆ ਫਿਰ ਵਪਾਰੀ ਦਾ ਕਾਬਜ ਹੋਊਗਾ ਸਾਡੇ ਤੇ? ਨਹੀਂ ਹੋਇਆ। ਵਪਾਰੀ ਕਾਬਜ ਹੈ ਜਾਂ ਨਹੀਂ ਹੈ? ਜਬ ਹਮ ਹੋਤੇ, ਗੁਰੂ ਸਾਹਿਬ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਹੀਂ। ਜਿੱਦਣ ਚੂਹੜੇ ਚਮਾਰ ਖੜ੍ਹ ਗਏ, ਜਿੱਦਣ ਗੁਰੂ ਕੇ ਰੰਗਰੇਟੇ, ਗੁਰੂ ਕੇ ਬੇਟੇ ਖੜ੍ਹ ਗਏ, ਉਦਣ ਜ਼ਿੰਮੇਵਾਰੀ ਲੈ ਲਈ, ਉਦਣ ਹਮ ਹੋਤੇ, ਅਸੀਂ ਹੈਗੇ ਆ। ਹੁਣ ਤੁਸੀਂ ਜਣਾ ਖਣਾ ਸਾਡੇ ਤੇ ਰੱਬ ਨਹੀਂ ਥੋਪ ਸਕਦੇ। ਜਿਹੜਾ ਕੁਦਰਤ ਦੇ ਵਿੱਚ ਰੱਬ ਰਹਿੰਦਾ, ਉਹੀ ਥੋਪੋਗੇ। ਅਗਰ ਤੁਸੀਂ ਉਹਦੇ ਨਾਲ ਸਹਿਮਤ ਆ ਤੇ ਇੱਧਰ ਖੜ੍ਹੇ ਹੋ। ਬੇਗਮਪੁਰਾ ਸੈਰ ਕੋ ਨਾਉ, ਦੂਖਾਂ ਦੌਲ ਨਾ ਤਾਹੇ ਤੇ ਠਾਉ, ਨਾ ਤਸਵੀਸ ਰਾਜਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਅਬ ਮੋਹ ਖੂਬ ਵਤਨ ਗਇਓ ਭਾਈ, ਊਹਾਂ ਖੈਰ ਸਦਾ ਮੇਰੇ ਭਾਈ। ਉੱਥੇ ਸਦਾ ਹੀ ਖੈਰ ਆ। ਤੁਹਾਡੇ ਵਰਗੇ ਵਪਾਰੀਆਂ ਦੀ ਸਾਨੂੰ ਲੋੜ। ਬੋਲੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।